ਇੱਕ ਸਮਾਂ ਸੀ ਜਦ ਪੰਜਾਬ ਦੇ ਪਿੰਡਾਂ ਵਿੱਚ ਨੀਂਦ ਨਹੀਂ ਆਉਂਦੀ ਸੀ। ਲੋਕ ਜਾਗ-ਜਾਗ ਕੇ ਘਰਾਂ ਦੀਆਂ ਛੱਤਾਂ ਦੇ ਉੱਪਰ ਪਹਿਰੇਦਾਰੀ ਕਰਦੇ ਸਨ। ਗਲੀਆਂ ਵਿੱਚ ਇੱਕ ਹੀ ਨਾਮ ਗੂੰਜਦਾ ਸੀ, ਕਾਲੇ ਕੱਛੇ ਵਾਲੇ ਆ ਗਏ, ਕਾਲੇ ਕੱਛੇ ਵਾਲੇ ਆ ਗਏ। ਇਹ ਕੋਈ ਰੂਹ ਨਹੀਂ ਸੀ, ਇਹ ਸੀ ਇੱਕ ਅਜਿਹਾ ਗਰੋਹ ਜੋ ਕਾਲੇ ਕੱਛੇ ਪਹਿਨ ਕੇ ਰਾਤ ਦੇ ਅੰਧੇਰੇ ਵਿੱਚ ਆਉਂਦਾ ਸੀ ਤੇ ਆਪਣੇ ਪਿੱਛੇ ਛੱਡ ਜਾਂਦਾ ਸੀ ਤਬਾਹੀ, ਹਿੰਸਾ ਅਤੇ ਡਰ। ਆਓ ਜਾਣੀਏ ਕੌਣ ਸਨ ਕਾਲੇ ਕੱਛੇ ਵਾਲੇ। 1993 ਵਿੱਚ ਪਹਿਲੀ ਵਾਰ ਪੰਜਾਬ ਦੇ ਕਿਸੇ ਪਿੰਡ ਵਿੱਚ ਇਹ ਘਟਨਾ ਵਾਪਰੀ ਸੀ। ਕਾਲੇ ਕੱਛੇ ਵਾਲੇ ਸਰੀਰ ਉੱਤੇ ਗਰੀਸ ਲਾਉਂਦੇ ਸਨ ਤਾਂ ਕਿ ਉਹਨਾਂ ਨੂੰ ਕੋਈ ਫੜ ਨਾ ਸਕੇ। ਇਹ ਨਾਂ ਕਾਲਾ ਕੱਛਾ ਗਿਰੋਹ ਲੋਕਾਂ ਨੇ ਹੀ ਰੱਖਿਆ ਸੀ। ਲੁਧਿਆਣਾ, ਫਿਰੋਜ਼ਪੁਰ, ਜਲੰਧਰ ਅਤੇ ਬਠਿੰਡਾ ਦੇ ਕੁਝ ਇਲਾਕਿਆਂ ਵਿੱਚ ਇਹਨਾਂ ਦੀਆਂ ਘਟਨਾਵਾਂ ਵੇਖੀਆਂ ਜਾ ਸਕਦੀਆਂ ਸਨ। ਕਈ ਵਾਰ ਗੈਰ ਪੰਜਾਬੀ ਹੋਣ ਦੇ ਨਾਤੇ ਉਹਨਾਂ ਦੀ ਪਛਾਣ ਕਰਨੀ ਵੀ ਮੁਸ਼ਕਲ ਸੀ। 1997 ਦੀ TOI report ਮੁਤਾਬਕ ਇਹਨਾਂ ਦੇ ਗਰੋਹ ਵਿੱਚ ਟੋਟਲ 24 ਮੈਂਬਰ ਸ਼ਾਮਲ ਸਨ। ਉਹਨਾਂ ਦੇ ਹਮਲੇ ਡਾਕੂਆਂ ਦੀ ਤਰ੍ਹਾਂ ਨਹੀਂ ਹੁੰਦੇ ਸਨ, ਬਲਕਿ ਇੱਕ ਅਣਦੇਖੀ ਯੋਜਨਾ ਦੀ ਤਰ੍ਹਾਂ ਹੁੰਦੇ ਸਨ। ਇਹ ਗਰੋਹ ਸਿਰਫ ਚੋਰੀ ਨਹੀਂ ਕਰਦਾ ਸੀ, ਸਾਈਕੋਲੋਜੀਕਲ ਵਾਰਫੇਅਰ ਕਰਦਾ ਸੀ। ਘਰ ਦੀ ਰੇਕੀ, ਬੱਚਿਆਂ ਦੇ ਰੂਟਾਂ ਦੇ ਜ਼ਰੀਏ ਉਹਨਾਂ ਨੂੰ ਸੱਦਣਾ ਅਤੇ ਜਾਣਕਾਰੀ ਲੈਣਾ, ਚੌਕੀਦਾਰਾਂ ਦੀ ਨਿਗਰਾਨੀ, ਇਹਨਾਂ ਸਭ ਗੱਲਾਂ ਦੇ ਰਾਹੀਂ ਇਹ ਜਾਣਕਾਰੀ ਇਕੱਠੀ ਕਰਦੇ ਸਨ। ਇਹ ਸਭ ਉਹਨਾਂ ਦੇ ਹਮਲੇ ਤੋਂ ਪਹਿਲਾਂ ਦਾ ਹਿੱਸਾ ਹੁੰਦਾ ਸੀ। ਰਾਤ ਦੇ 1-2 ਵਜੇ ਘਰ ਦੀਆਂ ਖਿੜਕੀਆਂ ਟੁੱਟ ਜਾਂਦੀਆਂ। ਕਾਲੇ ਕੱਛੇ ਪਹਿਨ ਕੇ ਇਹ ਗਰੋਹ ਲੋਕਾਂ ਦੇ ਘਰਾਂ ਵਿੱਚ ਚੁੱਪਚਾਪ ਵੜ ਜਾਂਦੇ। ਉੱਥੇ ਜਾ ਕੇ ਮਕਾਨ ਮਾਲਕਾਂ 'ਤੇ ਹਮਲਾ ਕਰਦੇ, ਉਹਨਾਂ ਨੂੰ ਬੰਨ੍ਹ ਦਿੰਦੇ ਅਤੇ ਔਰਤਾਂ ਨੂੰ ਡਰਾ ਦਿੰਦੇ ਅਤੇ ਘਰ ਦੀਆਂ ਕੀਮਤੀ ਚੀਜ਼ਾਂ ਲੁੱਟ ਕੇ ਲੈ ਜਾਂਦੇ। ਇਹੀ ਉਹਨਾਂ ਦੀ ਰੀਤ ਬਣ ਚੁੱਕੀ ਸੀ। ਕਈ ਵਾਰ ਉਹਨਾਂ 'ਤੇ ਅਪਹਰਨ ਅਤੇ ਜਬਰ ਜਨਾਹ ਦੇ ਦੋਸ਼ ਵੀ ਲੱਗੇ ਹਨ। ਪਠਾਨਕੋਟ ਵਿੱਚ 2020 ਵਿੱਚ ਸੁਰੇਸ਼ ਰਾਣਾ ਦੇ ਪਰਿਵਾਰ ਉੱਤੇ ਰਾਤ ਨੂੰ ਹਮਲਾ ਕੀਤਾ ਗਿਆ। ਰਾਤ ਦੇ 2 ਵਜੇ ਘਰ ਵਿੱਚ ਦਾਖਲ ਹੋਏ ਅਤੇ ਉਸਦੇ ਚਚੇਰੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਘਟਨਾ ਦੇ ਨਾਲ IPL ਨੂੰ ਵੀ ਬਹੁਤ ਜ਼ਿਆਦਾ ਹਿਲਾ ਕੇ ਰੱਖ ਦਿੱਤਾ। ਇਸ ਤਰ੍ਹਾਂ ਦੀ ਇੱਕ ਹੋਰ ਘਟਨਾ ਮੋਹਾਲੀ 2014 ਵਿੱਚ ਇੱਕ ਰਾਤ ਤਿੰਨ ਫਾਰਮ ਹਾਊਸ 'ਤੇ ਇਕੱਠਾ ਹਮਲਾ ਕੀਤਾ ਜਾਂਦਾ ਹੈ। ਬਜ਼ੁਰਗ, ਬੱਚੇ, ਔਰਤਾਂ ਸਭ ਨੂੰ ਬੰਨ੍ਹਿਆ ਜਾਂਦਾ ਹੈ ਅਤੇ ਲੁੱਟਮਾਰ ਕੀਤੀ ਜਾਂਦੀ ਹੈ। ਰੋਪੜ 2019, ਇੱਕ 70 ਸਾਲ ਮਹਿਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਅਤੇ ਫਿਲਹਾਲ ਹੀ 2025 ਦੇ ਵਿੱਚ ਅੰਮ੍ਰਿਤਸਰ ਵਿੱਚ ਨਾਜਰਪੁਰਾ ਵਿੱਚ ਹਮਲਾ ਹੁੰਦਾ ਹੈ।
ਜਿੱਥੇ ਲੱਖਾਂ ਦੀ ਚੋਰੀ ਅਤੇ ਰਜਿਸਟਰ ਹਥਿਆਰ ਚੋਰੀ ਕਰ ਲਏ ਜਾਂਦੇ ਹਨ। ਇਹਨਾਂ ਹਮਲਿਆਂ ਨੇ ਸਾਬਤ ਕਰ ਦਿੱਤਾ ਕਿ ਇਹ ਸਿਰਫ ਚੋਰ ਨਹੀਂ, ਬਲਕਿ ਕਾਤਲ ਵੀ ਹਨ। ਪੁਲਿਸ ਨੇ 1997 ਵਿੱਚ ਸ਼ੇਖਾਵਾਂ ਪਿੰਡ ਤੋਂ 9 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਵਿੱਚੋਂ 8 ਔਰਤਾਂ ਸਨ। ਉਹਨਾਂ ਨੇ ਕਬੂਲਿਆ ਕਿ ਉਹ ਹਰਿਆਣਾ, ਯੂਪੀ, ਹਿਮਾਚਲ ਵਿੱਚ ਵੀ ਸਰਗਰਮ ਰਹੇ ਹਨ, ਪਰ ਇਹ ਸਿਰਫ ਲਗਾਤਾਰ ਹਮਲੇ ਸਨ ਜਿਨ੍ਹਾਂ ਨੂੰ ਰੋਕਿਆ ਨਹੀਂ ਜਾ ਸਕਦਾ ਸੀ। ਕਈ ਵਾਰ ਹਮਲੇ ਮੂਲ ਗਰੋਹ ਨੂੰ ਛੱਡ ਕੇ ਉਹਨਾਂ ਦੇ ਭੇਸ ਵਿੱਚ ਕੀਤੇ ਜਾਂਦੇ ਸਨ, ਜਿਨ੍ਹਾਂ ਦਾ ਇਲਜ਼ਾਮ ਕਾਲੇ ਕੱਛੇ ਗਰੋਹ ਦੇ ਉੱਪਰ ਲੱਗਦਾ ਸੀ। 20 ਸਾਲ ਹੋ ਗਏ ਨੇ, ਅਜੇ ਤੱਕ ਪੁਲਿਸ ਨੂੰ ਕਾਲੇ ਕੱਛੇ ਗਰੋਹ ਦੇ ਮੁੱਖ ਅਪਰਾਧੀਆਂ ਦਾ ਪਤਾ ਨਹੀਂ ਲੱਗ ਸਕਿਆ ਹੈ। ਗਰੋਹ ਦੇ ਡਰ ਕਾਰਨ ਪਿੰਡਾਂ ਦੇ ਲੋਕ ਸਰਗਰਮ ਹੋ ਜਾਂਦੇ, ਆਪਣੇ ਘਰਾਂ ਦੀ ਪਹਿਰੇਦਾਰੀ ਕਰਦੇ। ਆਮ ਤੌਰ 'ਤੇ ਉਹ ਆਪਣੇ ਘਰਾਂ ਦੀ ਛੱਤਾਂ ਦੇ ਉੱਪਰ ਰੋੜੇ ਅਤੇ ਆਪਣੇ ਮੰਜੇ ਦੇ ਨਾਲ ਕੋਈ ਵੀ ਹਥਿਆਰ, ਗੰਡਾਸੀ ਜਾਂ ਫਿਰ ਕੋਈ ਲੱਕੜ ਜਾਂ ਬੈਟ ਰੱਖਦੇ। ਕਈ ਵਾਰ ਜਦੋਂ ਗਲੀ ਵਿੱਚ ਗਸ਼ਤ ਹੁੰਦੀ ਤਾਂ ਇਸ ਵਿੱਚ ਮਾਸੂਮ ਲੋਕ ਵੀ ਸ਼ਿਕਾਰ ਬਣ ਜਾਂਦੇ ਅਤੇ ਪਹਿਰੇਦਾਰ ਉਹਨਾਂ ਨੂੰ ਗਲਤੀ ਦੇ ਨਾਲ ਕੁੱਟਮਾਰ ਕਰ ਦਿੰਦੇ, ਜਿਸ ਨਾਲ ਆਮ ਲੋਕਾਂ ਨੂੰ ਵੀ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹ ਸਾਨੂੰ ਸਿਖਾਉਂਦਾ ਹੈ, ਜਾਗਰੂਕਤਾ ਸਿਰਫ ਸਲਾਹ ਨਹੀਂ, ਜ਼ਿੰਮੇਵਾਰੀ ਹੈ। ਆਪਣੇ ਘਰਾਂ ਵਿੱਚ CCTV ਲਗਵਾਓ। ਰਾਤ ਦੀ ਚਾਂਦਨੀ ਤੇ ਗਲੀਆਂ ਦੇ ਸਹਿਯੋਗੀ ਸਿਸਟਮ ਸਭ ਤੋਂ ਵਧੀਆ ਹੱਲ ਸੀ, ਪਰ ਅੱਜ ਦੇ ਜ਼ਮਾਨੇ ਵਿੱਚ CCTV, ਜੋ ਕਿ ਸਭ ਨੂੰ ਪਤਾ ਹੈ, ਚੋਰ ਉਸ ਤੋਂ ਬਚ ਕੇ ਵੀ ਚੋਰੀ ਕਰ ਲੈਂਦੇ ਨੇ, ਪਰ ਜੋ ਪੁਰਾਣੇ ਜ਼ਮਾਨੇ ਵਿੱਚ ਨਿਗਰਾਨੀ ਰੱਖੀ ਜਾਂਦੀ ਸੀ, ਉਹ ਅੱਜ ਕੱਲ੍ਹ ਬਹੁਤ ਘੱਟ ਚੁੱਕੀ ਹੈ। ਕਾਲਾ ਕੱਛਾ ਗਰੋਹ ਸਿਰਫ ਚੋਰੀ ਦੀ ਕਹਾਣੀ ਨਹੀਂ, ਇਹ ਸਾਡੀ ਬੇਧਿਆਨੀ ਦੀ ਚੀਕ ਹੈ। ਜੇ ਅਸੀਂ ਅੱਜ ਵੀ ਨਹੀਂ ਜਾਗੇ ਤਾਂ ਕੱਲ੍ਹ ਇਹ ਸਾਕਾ ਮੁੜ ਹੋ ਸਕਦਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਇਹ ਕਹਾਣੀ ਹੋਰ ਲੋਕਾਂ ਤੱਕ ਵੀ ਪਹੁੰਚੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ ਅਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਲਿਖੋ ਅਤੇ ਇਸ ਤਰ੍ਹਾਂ ਦੇ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ Punjabi Kahani Duniya ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਸੀਂ ਮਿਲਦੇ ਹਾਂ ਤੁਹਾਨੂੰ ਹੋਰ ਵੀ ਦਿਲਚਸਪ ਕਹਾਣੀਆਂ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ। ਕਲਿੱਕ ਕਰੋ ਅਤੇ ਵੇਖੋ ਇਹ ਵਾਲੀ ਵੀਡੀਓ। ਕਲਿੱਕ ਕਰੋ ਤੇ ਵੇਖੋ।